ਭਗਵੰਤ ਸਿੰਘ ਮਾਨ ਨੇ ਕਿਸਾਨ ਜਥੇਬੰਦੀਆਂ ਨੂੰ ਪਿਛਲੇ ਦਿਨੀ ਗੱਲਬਾਤ ਦੇ ਲਈ ਬੁਲਾਇਆ ਸੀ। 2 ਘੰਟੇ ਦੀ ਬੈਠਕ ਹੋਈ ਸੀ। ਉਸ ਤੋਂ ਬਾਅਦ ਸੀਐਮ ਮਾਨ ਨੇ ਕਿਸਾਨਾਂ ਦੇ ਵਿਚਾਲੇ ਸਹਿਮਤੀ ਹੀ ਨਹੀਂ ਬਣੀ। ਸੀਐਮ ਮਾਨ ਮੀਟਿੰਗ ਦੇ ਵਿਚਾਲੇ ਹੀ ਉੱਠ ਕੇ ਚਲੇ ਗਏ। MSP, ਕਰਜ਼ਾ ਮੁਆਫੀ ਦੀ ਮੰਗ, ਪੰਜਾਬ ਦੇ ਕਿਸਾਨਾਂ ਦੇ ਸਮਰਥਕ ਰਹੀ ਆਪ ਸਰਕਾਰ ਨੇ ਆਖਿਰ ਕਿਉਂ ਆਪਣਾ ਸਟੈਂਡ ਜਿਹੜਾ ਹੈ ਬਦਲ ਲਿਆ ਹੈ? ਮੁੱਖ ਮੰਤਰੀ ਮਾਨ ਅਤੇ ਕਿਸਾਨ ਵਿਚਕਾਰ ਇਹ ਜਿਹੜਾ ਟਕਰਾਅ ਹੈ ਕਿਉਂ ਵੱਧ ਰਿਹਾ ਹੈ? ਸੀਐਮ ਮਾਨ ਦੇ ਮੀਟਿੰਗ ਦੇ ਬਾਅਦ ਵਿਚਾਲੇ ਛੱਡ ਜਾਣ ਤੇ ਕਿਸਾਨਾਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਚਲਦੇ ਦੱਸਦੇ ਕਿ ਹਰ ਦਿਨ ਹੀ ਜਿਹੜਾ ਹੈ ਕਿਸਾਨਾਂ ਦੇ ਕਈ ਮੰਤਰੀ, ਵਿਧਾਇਕ ਘਰਾਂ ਦਾ ਘਿਰਾਵ ਕਰ ਰਹੇ ਨੇ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਸਹਿਮਤੀ ਬਣੇਗੀ ਜਾਂ ਫਿਰ ਟਕਰਾਅ ਹੋਰ ਵੀ ਜ਼ਿਆਦਾ ਵਧੇਗਾ? ਇਹ ਤਮਾਮ ਸਵਾਲ ਨੇ। ਪੰਜਾਬ ਦੇ ਕਿਸਾਨਾਂ ਦੇ ਸਮਰਥਕ ਜਿਹੜੀ ਹੈ, ਦੱਸਦੇ ਕਿ ਸਮਰਥਕ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਲੇਕਿਨ ਹੁਣ ਆਪਣਾ ਸਟੈਂਡ ਬਦਲਦੀ ਹੋਈ ਨਜ਼ਰ ਆ ਰਹੀ ਹੈ। ਮੁੱਖ ਮੰਤਰੀ ਮਾਨ ਅਤੇ ਕਿਸਾਨਾਂ ਦੇ ਵਿਚਕਾਰ ਇਹ ਟਕਰਾਅ ਕਿਉਂ ਵੱਧ ਰਿਹਾ ਹੈ, ਸਵਾਲ ਹੈ। ਕਿਸਾਨਾਂ ਦੇ ਨਾਲ ਮੀਟਿੰਗ ਦੇ ਦੌਰਾਨ ਅੱਧ ਵਿਚਾਲੇ ਸੀਐਮ ਉੱਠ ਕੇ ਕਿਉਂ ਚਲੇ ਗਏ, ਇਹ ਵੀ ਸਵਾਲ ਹੈ। ਕਿਸਾਨਾਂ ਨੇ ਰੋਸ ਦੇ ਵਜੋਂ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦਾ ਘਿਰਾਓ ਕਰ ਲਿੱਤਾ ਹੈ। ਤੇ ਮੁੱਖ ਮੰਤਰੀ ਮਾਨ ਅਤੇ ਕਿਸਾਨਾਂ ਦੇ ਵਿਚਕਾਰ ਟਕਰਾਅ ਜਿਹੜਾ ਹੈ ਲਗਾਤਾਰ ਵੱਧਦਾ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਅਤੇ ਕਿਸਾਨਾਂ ਦੇ ਵਿਚਕਾਰ ਇਹ ਟਕਰਾਅ ਲਗਾਤਾਰ ਦਿਨੋ ਦਿਨ ਵੱਧ ਰਿਹਾ ਹੈ। ਸਵਾਲ ਹੈ ਕਿ ਪਹਿਲਾਂ ਸਰਕਾਰ ਸਟੈਂਡ ਲੈ ਰਹੀ ਸੀ ਕਿਸਾਨਾਂ ਦਾ, ਲੇਕਿਨ ਹੁਣ ਕੀ ਹੋਇਆ ਕਿ ਪੰਜਾਬ ਸਰਕਾਰ ਵੀ ਉਹਨਾਂ ਦਾ ਸਟੈਂਡ ਨਹੀਂ ਲੈ ਰਹੀ ਹੈ। ਪੰਜਾਬ ਦੇ ਕਿਸਾਨਾਂ ਦੇ ਸਾਰਥਕ ਰਹੀ ਹੈ ਆਮ ਆਦਮੀ ਪਾਰਟੀ, ਲੇਕਿਨ ਹੁਣ ਆਪ ਸਰਕਾਰ ਦੇ ਵੱਲੋਂ ਸਟੈਂਡ ਬਦਲ ਲਿਆ ਗਿਆ ਹੈ। ਪੰਜਾਬ ਦੇ ਕਿਸਾਨਾਂ ਦੇ ਸਮਰਥਕ ਰਹੀ ਹੈ। ਦੱਸਦੇ ਕਿ ਇਸੇ ਦੇ ਕਰਕੇ ਜਿਹੜੇ ਹੁਣ ਕਿਸਾਨ ਨੇ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਦੇਖਣ ਨੂੰ ਮਿਲ ਰਿਹਾ ਹੈ। ਤੇ ਇਹ ਤਮਾਮ ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਸੰਗਰੂਰ ਦੀ, ਜਲੰਧਰ ਦੀ ਤਸਵੀਰ ਦਿਖਾ ਰਿਹਾ, ਫਤਿਹਗੜ੍ਹ ਸਾਹਿਬ, ਗੁਰਦਾਸਪੁਰ, ਹੁਸ਼ਿਆਰਪੁਰ, ਪਟਿਆਲਾ, ਨਵਾਂਸ਼ਹਿਰ, ਲੁਧਿਆਣਾ, ਇਹ 8 ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਤੁਹਾਨੂੰ ਨਜ਼ਰ ਆ ਰਹੀਆਂ ਨੇ। ਅਲੱਗ-ਅਲੱਗ ਸ਼ਹਿਰਾਂ ਤੋਂ ਇਹ ਕਿਸਾਨਾਂ ਦੇ ਵਿਚਾਲੇ ਜਿਹੜਾ ਰੋਸ ਪਾਇਆ ਜਾ ਰਿਹਾ ਹੈ, ਉਹਨਾਂ ਦੇ ਵੱਲੋਂ ਆਪਣੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਆਪਣੇ ਇਲਾਕੇ ਦੇ ਵਿੱਚ ਜਿਹੜੇ ਵਿਧਾਇਕ ਨੇ, ਜੋ ਮੰਤਰੀ ਨੇ ਪੰਜਾਬ ਸਰਕਾਰ ਦੇ, ਉਹਨਾਂ ਦੇ ਘਰਾਂ ਦਾ ਘਿਰਾਓ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਕਿਸਾਨਾਂ ਦੇ ਵੱਲੋਂ ਆਪਣਾ ਰੋਸ ਜਿਹੜਾ ਹੈ ਜ਼ਾਹਰ ਕੀਤਾ ਗਿਆ। ਹਾਲਾਂਕਿ ਇਹ ਵੀ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਜਿਹੜਾ ਇਹ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ ਉਹ ਸ਼ਾਂਤੀਪੂਰਨ ਤਰੀਕੇ ਦੇ ਨਾਲ ਕੀਤਾ ਜਾ ਰਿਹਾ, ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ। ਲੇਕਿਨ ਸਵਾਲ ਇਹੀ ਹੈ ਕਿ ਕਿਸਾਨਾਂ ਦੇ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਉਸ ਦਾ ਕਾਰਨ ਕੀ ਹੈ?
ਦੇਖੋ ਜੀ, ਜੇ ਪਬਲਿਕ ਨੂੰ ਜੋ ਤੰਗ ਕਰੂ, ਕਦੇ ਰੇਲ ਰੋਕੋ, ਕਦੇ ਸੜਕ ਰੋਕੋ, ਕਦੇ ਪਾਈਪ ਰੋਕੋ, ਕਦੇ NHAI ਦਾ ਪ੍ਰੋਜੈਕਟ ਰੋਕੋ, ਇਮੀਗ੍ਰੇਸ਼ਨ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਦੇਣ ਲੱਗੇ, ਸੱਸ ਨੂੰਹਾਂ ਦੇ ਝਗੜਿਆਂ 'ਚ ਵੀ ਆ ਗਏ। ਇਹ ਮਤਲਬ ਪੈਰਲਲ ਗਵਰਨਮੈਂਟ ਚੱਲ ਰਹੀ ਹੈ ਫਿਰ।
ਲੋਕ ਦੁਖੀ ਹੁੰਦੇ ਨੇ ਇਹਦੇ ਨਾਲ, ਲੋਕ ਤੰਗ ਨੇ। Amazon ਇੱਕ ਸਾਈਟ ਹੈ, ਤੁਸੀਂ ਜਾਣਦੇ ਹੋ। Amazon ਤੇ ਜੇ ਤੁਸੀਂ ਕੋਈ ਆਰਡਰ ਕਰੋ, ਕੋਈ ਵੀ, ਫਰਜ਼ ਕਰ ਲਓ ਮੈਂ ਇੱਕ ਨਾਮ ਮਿਕਸੀ ਆਰਡਰ ਕਰਦਾ ਜੀ, ਜੇ ਇੱਕ ਦਿੱਲੀ ਦਾ ਐਡਰੈਸ ਭਰੋਗੇ ਤਾਂ ਉਹ ਤੇ ਮਿਕਸੀ ਦਾ ਆਰਡਰ ਹੋਰ ਹੈ, ਮਤਲਬ ਉਹਦਾ ਰੇਟ ਹੋਰ ਹੈ। ਜੇ ਪੰਜਾਬ ਦਾ ਐਡਰੈਸ ਭਰੋਗੇ ਤਾਂ ਰੇਟ ਹੋਰ ਹੈ, ਨਾਲ ਲਿਖ ਕੇ ਆਉਂਦਾ ਕਿ ਰੋਡਸ ਬਲੌਕ ਨੇ, ਪੈਸੇ ਵੱਧ ਲੱਗਣਗੇ ਤੇ 15 ਦਿਨ ਵੱਧ ਲੱਗਣਗੇ। ਮਤਲਬ ਆਹ ਸਾਡੀ ਇੰਟਰਨੈਸ਼ਨਲ ਇਮੇਜ ਬਣ ਰਹੀ ਹੈ, ਸੜਕਾਂ ਰੋਕੀ ਬੈਠੇ ਜੀ ਅਸੀਂ, ਸੜਕ ਤੇ ਬਹਿ ਗਏ, ਇਹ ਕੋਈ ਗੱਲ ਹੈ?
ਪਰ ਉਹ ਕਹਿੰਦੇ ਨਾਰਾਜ਼ ਹੋ ਗਏ ਕੱਲ ਸੀਐਮ ਸਾਹਿਬ।
ਹੋਈ ਜਾਣ ਜੀ, ਹੋਈ ਜਾਣ ਨਾਰਾਜ਼। ਕੌਣ, ਮੈਂ ਹੋ ਗਿਆ ਨਾਰਾਜ਼?
ਹਾਂ, ਕਹਿੰਦੇ ਵੀ
ਮੈਂ ਤਾਂ ਪਬਲਿਕ ਵਾਸਤੇ ਨਾਰਾਜ਼ ਹੋਊਂਗਾ, ਮੈਂ ਆਪਦੇ ਵਾਸਤੇ ਕਦੇ ਨਾਰਾਜ਼ ਨਹੀਂ ਹੁੰਦਾ। ਮੈਂ ਕਿਹਾ ਪਬਲਿਕ ਵਾਸਤੇ ਮੇਰੀ ਹੱਥ ਬੰਨ ਕੇ ਬੇਨਤੀ ਹੈ, ਨਾ ਤੰਗ ਕਰੋ ਲੋਕਾਂ ਨੂੰ। ਰੋਜ਼ ਬਹਿ ਜਾਂਦੇ ਹੋ, ਕਦੇ ਟਰੱਕ ਕੌਣ ਚਲਾਉਂਦੇ ਨੇ? ਕਿਸਾਨਾਂ ਦੇ ਮੁੰਡੇ ਚਲਾਉਂਦੇ, ਫਿਰ ਟਰੱਕ ਹੀ ਦੇ ਰੁਕਦੇ। ਮੈਂ ਆਪ ਕਿਸਾਨ ਹੈਗਾ, ਮੈਂ ਸਾਰੀ ਖੇਤੀ ਕੀਤੀ ਹੋਈ ਹੈ। ਮੈਨੂੰ ਲੱਗਦਾ ਮੇਰੇ ਜਿਹੜੇ ਯੂਨੀਅਨ ਵਾਲੇ ਬੰਦੇ ਨੇ ਨਾ, ਉਹ ਘੱਟ ਖੇਤ ਗਏ ਹੋਣੇ। ਮੈਂ ਅੱਜ ਵੀ ਖੇਤ ਜਾਂਦਾ, ਠੀਕ ਹੈ ਨਾ? ਕਦੇ ਮੇਰੇ ਨਾਲ ਲਾਈਵ ਬਹਿ ਜਾਣ, ਮੈਂ ਦੱਸ ਦੂੰ ਜਾਂ ਮੈਂ ਪੁੱਛ ਲੂੰ ਕਿ ਕਿੰਨਾ ਵੀ ਕਿਹੜੀ ਫਸਲ 'ਚ ਕਿੰਨਾ ਪੈਂਦਾ।
ਸੀਐਮ ਸਾਹਿਬ, ਇੰਡਸਟਰੀਲਿਸਟ ਵੀ ਆਏ ਸੀ ਤੁਹਾਡੇ ਕੋਲ ਕੁਝ ਦਿਨ ਪਹਿਲਾਂ, ਇਹੀ ਗੱਲ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਪੰਜਾਬ ਨੂੰ ਫਿਲਹਾਲ?
ਉਹੀ ਗੱਲ ਹੈ।
ਫਾਈਨੈਂਸ਼ੀਅਲੀ ਕਿੰਨਾ ਕੁ ਹੋਇਆ ਜੀ?
ਹਿਡਨ ਨੁਕਸਾਨ ਹੈ ਜਨਾਬ, ਹਜ਼ਾਰਾਂ ਕਰੋੜਾਂ ਦਾ ਹੋਈ ਜਾਂਦਾ ਹੈ ਹਰ ਰੋਜ਼, ਹਰ ਰੋਜ਼, ਕਿਉਂਕਿ ਸਾਡੇ ਹਾਈਵੇ ਬੰਦ ਕਰ ਰੱਖੇ ਹੈ। ਇੰਡਸਟਰੀਲਿਸਟ ਕਹਿੰਦਾ ਦਿੱਲੀ ਆ ਜਾਓ ਜੇ ਮੀਟਿੰਗ ਕਰਨੀ ਹੈ, ਪੰਜਾਬ ਕੇ ਰਸਤੇ ਬਲੌਕ ਹੈ। ਹਾਂ, ਪੰਜਾਬ ਬਣਾ ਲਏ। ਅੱਛਾ, ਮੰਗਾਂ ਪੰਜਾਬ ਨਾਲ ਸੰਬੰਧਿਤ ਹੈ ਨੇ ਤੇ ਜਾਓ ਉੱਥੇ ਦਿੱਲੀ। ਮੈਂ ਤਾਂ ਦਿੱਲੀ ਵੀ ਜਦੋਂ ਐਮਪੀ ਸੀ, ਮੈਂ ਦਿੱਲੀ ਉਹਨਾਂ ਦੀ ਆਵਾਜ਼ ਉਠਾਉਂਦਾ ਰਿਹਾ। ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਹਰ ਵੀ ਹੁਣ ਫਲਾਨੀ ਯੂਨੀਅਨ ਨੇ ਧਰਨਾ ਦਿੱਤਾ, ਧਰਨਾ ਦੇਤਾ ਜੀ ਇਹਨਾਂ ਨੂੰ, ਤਾਂ ਫਿਰ ਇਹਨਾਂ ਦਾ ਕਿਵੇਂ ਕਰੀਏ? ਚਲੋ ਇਹਨਾਂ ਦਾ ਖਤਮ ਹੋਣ ਤੋਂ ਫਿਰ 15 ਕੁ ਦਿਨਾਂ ਬਾਅਦ ਆਪਾਂ ਦੇਵਾਂਗੇ। ਐ ਯਾਰ, ਐ ਕੰਪੀਟੀਸ਼ਨ ਕਰੋਗੇ ਤੁਸੀਂ ਕਿ ਹੁਣ ਸਾਡਾ ਵੀ ਧਰਨਾ ਹੈ ਤਾਂ ਕਿ ਅਸੀਂ ਮਤਲਬ ਆਪਣਾ ਧਰਨਾ ਦਿਖਾ ਸਕੀਏ।
ਇਹ ਕਿਤੇ ਨਾ ਕਿਤੇ ਕ੍ਰੈਡਿਟ ਵਾਰ ਚੱਲ ਰਹੀ ਹੈ।
ਕ੍ਰੈਡਿਟ ਵਾਰ। ਪਿੰਡਾਂ ਦੇ ਵਿੱਚੋਂ ਹਰੇਕ ਘਰ ਚੋਂ ਫੰਡ ਜਾਂਦਾ ਜੀ ਕਿ ਜੇ ਤੁਹਾਨੂੰ ਕੋਈ ਦਿੱਕਤ ਆ ਗਈ ਤਾਂ ਤੁਹਾਨੂੰ ਤਾਂ ਅਸੀਂ ਖੜਾਂਗੇ ਨਾਲ। ਇਹ ਕੀ ਹੈ ਜੀ ਫਿਰ? ਇਹਨੂੰ ਮੈਂ ਕੀ ਕਹਾਂ ਕਿ ਕਿਹੜਾ
ਤਾਂ ਹੀ ਪੈਰਲਲ ਗਵਰਨਮੈਂਟ ਕਹਿੰਦੇ ਹੋ।
ਕਿਸਾਨਾਂ ਦੇ ਵਿਚਕਾਰ ਜਿਹੜਾ ਹੈ ਟਕਰਾਅ ਵੱਧਦਾ ਜਾ ਰਿਹਾ ਹੈ। ਲਗਾਤਾਰ ਹੀ ਕਿਸਾਨਾਂ ਦੇ ਵਿਚਾਲੇ ਜਿਹੜਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਅੰਦਰ ਉਹਨਾਂ ਦੇ ਅੰਦਰ ਦੇਖਿਆ ਜਾ ਰਿਹਾ ਹੈ, ਕਿਉਂਕਿ ਪਹਿਲਾਂ ਲੜਾਈ ਸਿਰਫ ਕੇਂਦਰ ਸਰਕਾਰ ਦੇ ਨਾਲ ਸੀ, ਹੁਣ ਰਾਜ ਸਰਕਾਰ ਦੇ ਨਾਲ ਵੀ ਜੁੜੀ ਹੈ। ਕਿਸਾਨਾਂ ਦੀ ਜਿਹੜੀ ਲੜਾਈ ਹੈ ਉਹ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਕੇਂਦਰ ਸਰਕਾਰ ਵਿਰੋਧ ਕਰ ਰਹੀ ਸੀ, ਲੇਕਿਨ ਹੁਣ ਆਪਣੀ ਹੀ ਸਰਕਾਰ ਦੇ ਨਾਲ ਉਹਨਾਂ ਨੂੰ ਲੜਾਈ ਜਿਹੜੀ ਹੈ ਲੜਨੀ ਪੈ ਰਹੀ ਹੈ। ਉਹਨਾਂ ਦੇ ਅੰਦਰ ਇਹ ਰੋਸ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ।
ਤੇ ਅਲੱਗ-ਅਲੱਗ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਤੋਂ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਹੁਸ਼ਿਆਰਪੁਰ ਦੇ ਵਿਖੇ, ਪਟਿਆਲਾ ਦੇ ਵਿਖੇ, ਸੰਗਰੂਰ ਹੋਵੇ, ਜਲੰਧਰ, ਫਤਿਹਗੜ੍ਹ ਸਾਹਿਬ, ਗੁਰਦਾਸਪੁਰ, ਨਵਾਂ ਸ਼ਹਿਰ ਤੇ ਲੁਧਿਆਣਾ, ਤਮਾਮ ਸ਼ਹਿਰਾਂ ਦੇ ਵਿੱਚ ਜੋ ਕਿ ਪੰਜਾਬ ਦੇ ਵਿੱਚ ਨੇ, ਉਹਨਾਂ ਦੇ ਵਿੱਚ ਜਿਹੜਾ ਹੈ ਅਲੱਗ-ਅਲੱਗ ਲੈਵਲ ਤੇ ਆਪਣੀ ਆਪਣੀ ਜਗ੍ਹਾ ਤੇ ਕਿਸਾਨਾਂ ਦੇ ਵੱਲੋਂ ਆਪਣੇ ਆਪਣੇ ਤਰੀਕੇ ਦੇ ਨਾਲ ਬੜੇ ਹੀ ਸ਼ਾਂਤੀਪੂਰਨ ਤਰੀਕੇ ਦੇ ਨਾਲ ਜਿਹੜਾ ਪ੍ਰਦਰਸ਼ਨ ਹੈ ਕੀਤਾ ਜਾ ਰਿਹਾ ਹੈ, ਆਪਣਾ ਰੋਸ ਜਿਹੜਾ ਹੈ ਜ਼ਾਹਰ ਕੀਤਾ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਅਤੇ ਕਿਸਾਨਾਂ ਦੇ ਵਿਚਕਾਰ ਇਹ ਟਕਰਾਅ ਲਗਾਤਾਰ ਵੱਧ ਰਿਹਾ ਹੈ। ਤੇ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹਨਾਂ ਕਿਸਾਨਾਂ ਦੇ ਵਿੱਚ ਜਿਹੜਾ ਹੈ ਇਹ ਰੋਸ ਦੇਖਣ ਨੂੰ ਮਿਲ ਰਿਹਾ ਹੈ। ਤੇ ਕਿਸਾਨਾਂ ਨੇ ਰੋਸ ਦੇ ਵਜੋਂ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦਾ ਘੇਰਾਵ ਕੀਤਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਜੇਕਰ ਆਪਾਂ ਬੀਤੇ ਕੁਝ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਵੀ ਜਿਹੜੀ ਹੈ ਮੀਟਿੰਗ ਇਸ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਸੀਐਮ ਦੇ ਵੱਲੋਂ ਮੀਟਿੰਗ ਰੱਖੀ ਗਈ ਸੀ। CM Bhagwant mann ਦੇ ਵੱਲੋਂ 2 ਘੰਟੇ ਜਿਹੜਾ ਹੈ ਮੀਟਿੰਗ ਕੀਤੀ ਗਈ ਸੀ, ਲੇਕਿਨ ਉਸ ਮੀਟਿੰਗ ਦੇ ਵਿਚਾਲੇ ਸੀਐਮ ਜਿਹੜੇ ਨੇ ਉੱਠ ਕੇ ਚਲੇ ਗਏ ਸੀ। ਸੀਐਮ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪ੍ਰਦਰਸ਼ਨ ਜਿਹੜਾ ਹੈ ਉਸ ਨੂੰ ਖਤਮ ਕੀਤਾ ਜਾਵੇ, ਪ੍ਰਦਰਸ਼ਨ ਨਾ ਕੀਤਾ ਜਾਵੇ, ਕਿਉਂਕਿ ਧਰਨੇ ਕਿਸੇ ਵੀ ਜਿਹੜਾ ਪ੍ਰੋਬਲਮ ਹੈ ਉਸ ਦਾ ਸੋਲੂਸ਼ਨ ਧਰਨਾ ਨਹੀਂ ਹੋ ਸਕਦਾ, ਕਿਉਂਕਿ ਧਰਨਾ ਲਗਾਉਣ ਦੇ ਕਰਕੇ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਧਰਨਾ ਪ੍ਰਦਰਸ਼ਨ ਅਤੇ ਜਿਹੜੇ ਮੀਟਿੰਗ ਨੇ ਉਹ ਇੱਕੋ ਇੱਕੋ ਹੀ ਜਗ੍ਹਾ ਤੇ ਨਹੀਂ ਹੋ ਸਕਦੇ ਨੇ। ਇਸ ਕਰਕੇ ਉਹਨਾਂ ਦੇ ਵੱਲੋਂ ਇਹ ਮੀਟਿੰਗ ਜਿਹੜੀ ਹੈ ਛੱਡ ਕੇ ਗਿਆ ਗਿਆ ਸੀ, ਲੇਕਿਨ ਕਿਸਾਨਾਂ ਦੇ ਵੱਲੋਂ ਆਪਣੇ ਜਿਹੜੇ ਪੱਖ ਨੇ ਉਹ ਰੱਖੇ ਜਾ ਰਹੇ ਨੇ। ਕਿਸਾਨਾਂ ਦੇ ਵੱਲੋਂ ਵੀ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਰਾਜ ਸਰਕਾਰ ਸਾਡੀਆਂ ਮੰਗਾਂ ਮੰਨਣ ਦੇ ਲਈ ਤਿਆਰ ਨਹੀਂ ਹੈ। ਤੇ ਅਲੱਗ-ਅਲੱਗ ਤਸਵੀਰਾਂ, ਕਿਸਾਨਾਂ ਦੇ ਰੋਸ ਦੇ ਵਜੋਂ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦਾ ਘਿਰਾਵ ਕੀਤਾ ਗਿਆ ਹੈ। ਸੰਗਰੂਰ, ਜਲੰਧਰ, ਫਤਿਹਗੜ੍ਹ ਸਾਹਿਬ, ਗੁਰਦਾਸਪੁਰ, ਹੁਸ਼ਿਆਰਪੁਰ, ਪਟਿਆਲਾ, ਨਵਾਂਸ਼ਹਿਰ ਅਤੇ ਲੁਧਿਆਣਾ, ਇਹ ਅਲੱਗ-ਅਲੱਗ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਵਾਲ ਕਾਫੀ ਜ਼ਿਆਦਾ ਖੜੇ ਹੋ ਰਹੇ ਨੇ ਹੁਣ, ਕਿਉਂਕਿ ਪਹਿਲਾਂ ਜਿਹੜਾ ਹੈ ਪੰਜਾਬ ਦੇ ਕਿਸਾਨਾਂ ਦੀ ਜਦੋਂ ਗੱਲ ਕਰਦੇ ਸੀ ਤਾਂ ਪੰਜਾਬ ਸਰਕਾਰ ਉਹਨਾਂ ਕਿਸਾਨਾਂ ਦੇ ਨਾਲ ਖੜੀ ਸੀ। ਇੱਕ ਪਾਸੇ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਹੋਏ ਨੇ, ਉਹਨਾਂ ਦੇ ਵੱਲੋਂ ਵੀ ਲਗਾਤਾਰ ਆਪਣੀਆਂ ਮੰਗਾਂ ਦੇ ਲਈ, ਆਪਣੇ ਹੱਕਾਂ ਦੇ ਲਈ ਲੜਾਈ ਲੜੀ ਜਾ ਰਹੀ ਹੈ। ਲੇਕਿਨ ਦੂਜੇ ਪਾਸੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਰਾਜ ਦੇ ਅੰਦਰ ਵੀ ਅੰਦਰੂਨੀ ਅੰਦਰ ਜਿਹੜਾ ਹੈ ਕਹਿ ਸਕਦੇ ਹਾਂ ਕਿ ਆਪਣੇ ਘਰ ਦੇ ਅੰਦਰ ਵੀ ਕਿਸਾਨਾਂ ਨੂੰ ਇੱਕ ਲੜਾਈ ਲੜਨੀ ਪੈ ਰਹੀ ਹੈ। ਤੇ ਇਸੇ ਖਬਰ ਤੇ ਹੁਣ ਸਾਡੇ ਨਾਲ ਸਾਡੇ ਇਨਪੁਟ ਐਡੀਟਰ ਵਿਪਨ ਪਰਮਾਰ ਜੁੜੇ ਹੋਏ ਨੇ, ਉਹਨਾਂ ਤੋਂ ਤਮਾਮ ਜਾਣਕਾਰੀ ਲਵਾਂਗੇ ਕਿ ਕਿਸ ਤਰੀਕੇ ਦੇ ਨਾਲ ਆਖਿਰ ਮਾਹੌਲ ਫਿਲਹਾਲ ਉੱਥੇ ਬਣਿਆ ਹੋਇਆ ਹੈ। ਵਿਪਨ ਜੀ, ਸਭ ਤੋਂ ਪਹਿਲਾਂ ਮੈਂ ਕਹਾਂਗੀ ਕਿ ਪੰਜਾਬ ਦੇ ਕਿਸਾਨ ਦੀ ਸਮਰਥਕ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ, ਲੇਕਿਨ ਹੁਣ ਸਰਕਾਰ ਦੇ ਵੱਲੋਂ ਆਪਣਾ ਸਟੈਂਡ ਕਿਉਂ ਬਦਲ ਗਿਆ?
ਵੇਖੋ, ਅੱਡ ਅੱਡ ਡਿਮਾਂਡਸ ਹੈਗੀਆਂ ਨੇ, ਕਿਉਂਕਿ ਪਹਿਲਾਂ ਜਿਹੜਾ ਪ੍ਰਦਰਸ਼ਨ ਸੀਗਾ ਉਹ ਸਿੱਧਾ ਸਿੱਧਾ ਕੇਂਦਰ ਦੇ ਵਜੋਂ ਜਿਹੜਾ ਕਿਸਾਨ ਜਿਹੜੇ ਸੀਗੇ ਉਹ ਲਗਾਤਾਰ ਕੇਂਦਰ ਦੇ ਵੱਲੋਂ ਜਿਹੜੀ MSP ਦੀ ਲੀਗਲ ਗਾਰੰਟੀ ਦੇਣ ਨੂੰ ਲੈ ਕੇ ਜਦੋਂ farmers protest 1.0 ਹੋਇਆ ਸੀਗਾ, ਉਦੋਂ ਜੇਕਰ ਗੱਲ ਕੀਤੀ ਜਾਵੇ ਕਈ ਪ੍ਰੋਮਿਸਿਸ ਸੀਗੇ ਜਿਨ੍ਹਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਜਿਹੜਾ ਇਹ ਕਿਹਾ ਗਿਆ ਸੀਗਾ ਕਿ MSP ਦੀ ਗਾਰੰਟੀ ਜਿਹੜੀ ਹੈ, ਲੀਗਲ ਗਾਰੰਟੀ ਜਿਹੜੀ ਹੈ, ਉਹ ਮਿਲਣੀ ਚਾਹੀਦੀ ਹੈ, ਜਿਹਨੂੰ ਲੈ ਕੇ ਜਿਹੜਾ ਹੈ ਇੱਕ ਵਾਰ ਫਿਰ ਕਿਸਾਨ ਜਿਹੜੇ ਹੈਗੇ ਨੇ, ਅੱਡ ਅੱਡ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਉਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਪ੍ਰਦਰਸ਼ਨ ਕਰਦੀਆਂ ਹੋਈਆਂ ਨਜ਼ਰ ਆਈਆਂ। ਲੇਕਿਨ ਹੁਣ ਜਿਹੜਾ ਹੈਗਾ ਉਹ ਸੰਯੁਕਤ ਕਿਸਾਨ ਮੋਰਚਾ ਦੇ ਵਜੋਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਅੱਡ ਅੱਡ ਮੰਗਾਂ ਨੂੰ ਲੈ ਕੇ, ਚਾਹੇ ਨਬਾਰਡ ਦੇ ਤਹਿਤ ਲੋਨ ਦੇਣ ਦੀ ਗੱਲ ਹੋਵੇ, ਜਿਹੜੀਆਂ ਪੁਰਾਣੇ ਲੋਨਸ ਹੈਗੇ ਨੇ ਉਹਨਾਂ ਨੂੰ ਮਾਫ ਕਰਨ ਦੀ ਗੱਲ ਹੋਵੇ, ਚਾਹੇ ਜੇਕਰ ਗੱਲ ਕੀਤੀ ਜਾਵੇ ਮੁਕੱਦਮਿਆਂ ਦੀ, ਉਹਨਾਂ ਨੂੰ ਵਾਪਸ ਲੈਣ ਦੀ ਗੱਲ ਹੋਵੇ, ਇਹ ਕਈ ਐਸੀਆਂ ਮੰਗਾਂ ਸੀਗੀਆਂ ਜਿਨ੍ਹਾਂ ਨੂੰ ਲੈ ਕੇ ਜਿਹੜਾ ਹੈਗਾ ਉਗਰਾਹਾਂ ਗਰੁੱਪ ਜਿਹੜਾ ਹੈਗਾ ਉਹ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਨਾਲ ਮਿਲਿਆ ਸੀਗਾ। ਮੀਟਿੰਗ ਜਿਹੜੀ ਆ ਫਰੂਟਫੁਲ ਨਹੀਂ ਰਹੀ, ਜਿਸ ਤੋਂ ਬਾਅਦ ਲਗਾਤਾਰ ਕੋਸ਼ਿਸ਼ ਇਹ ਕੀਤੀ ਗਈ ਚੰਡੀਗੜ੍ਹ ਦਾ ਘਿਰਾਵ ਕੀਤਾ ਜਾਵੇ। ਤੇ ਉਹੀ ਪੰਜਾਬ ਸਰਕਾਰ ਜੋ ਕਿ ਜਦੋਂ ਕੇਂਦਰ ਦੇ ਨਾਲ ਕਿਸਾਨ ਜਿਹੜੇ ਹੈ ਉਹ ਆਹਮਣੇ ਸਾਹਮਣੇ ਸੀਗੇ, ਉਦੋਂ ਪੰਜਾਬ ਸਰਕਾਰ ਦੇ ਤਮਾਮ ਸਿਆਸਤਦਾਨ, ਪੰਜਾਬ ਦੇ ਤਮਾਮ ਆਗੂ ਜਿਹੜੇ ਹੈਗੇ ਨੇ ਉਹ ਕਿਤੇ ਨਾ ਕਿਤੇ ਕਿਸਾਨ ਅੰਦੋਲਨ ਦੀ ਸਪੋਰਟ ਕਰਦੇ ਹੋਏ ਨਜ਼ਰ ਆਏ ਸੀਗੇ। ਭਗਵੰਤ ਮਾਨ ਦੀ ਜੇਕਰ ਸਰਕਾਰ ਦੀ ਗੱਲ ਕੀਤੀ ਜਾਵੇ ਤੇ ਜਿਹੜੀਆਂ ਚੋਣਾਂ ਵੀ ਹੋਈਆਂ ਉਹਦੇ ਵਿੱਚ ਵੀ ਇੱਕ ਵੱਡੀ ਸਪੋਰਟ ਜਿਹੜੀ ਹੈਗੀ ਫਾਰਮਰਸ ਦੇ ਵੱਲੋਂ, ਕਿਸਾਨਾਂ ਦੇ ਵੱਲੋਂ ਜਿਹੜਾ ਹੈਗਾ ਉਹ ਦੇਣ ਦਾ ਕੰਮ ਕੀਤਾ ਗਿਆ ਸੀਗਾ। ਤਾਂ ਇੱਕੋ ਵਜੋਂ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬਣਾਈ ਗਈ। ਲੇਕਿਨ ਹੁਣ ਜਿਹੜੀ ਹੈ ਉਹ ਕਿਤੇ ਨਾ ਕਿਤੇ ਮਾਨ ਸਰਕਾਰ ਲਈ ਦਿੱਕਤਾਂ ਜਿਹੜੀਆਂ ਹੈਗੀਆਂ ਨੇ ਉਹ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਅੱਜ ਜਿਸ ਤਰੀਕੇ ਦੇ ਵਿਜ਼ੂਅਲਸ ਜਿਹੜੇ ਦੇਖਣ ਨੂੰ ਮਿਲੇ ਹੈਗੇ ਨੇ ਤਮਾਮ ਵਿਧਾਇਕਾਂ ਦੇ ਘਰਾਂ ਦੇ ਬਾਹਰ ਤੇ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਰਿਪਰੈਜ਼ੈਂਟੇਟਿਵਸ ਹੈਗੇ ਨੇ ਉਹਨਾਂ ਦੇ ਘਰਾਂ ਦੇ ਬਾਹਰ ਲਗਾਤਾਰ ਪ੍ਰਦਰਸ਼ਨ ਜਿਹੜਾ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਤੇ ਹੁਣ ਕਿਤੇ ਨਾ ਕਿਤੇ ਜਿਹੜੀ ਤੁਹਾਡੀ ਸਭ ਤੋਂ ਮਜ਼ਬੂਤ ਰੀੜ੍ਹ ਦੀ ਹੱਡੀ ਸੀਗੀ, ਜਿਹਨੂੰ ਲੈ ਕੇ ਤੁਸੀਂ ਲਗਾਤਾਰ ਕੇਂਦਰ ਤੇ ਹਮਲਾਵਰ ਸੀਗੇ, ਲਗਾਤਾਰ ਤੁਸੀਂ ਇਹ ਕਹਿ ਰਹੇ ਸੀਗੇ ਕਿ ਕੇਂਦਰ ਸਰਕਾਰ ਨੂੰ ਜਿਹੜਾ ਹੈ MSP ਦੀ ਲੀਗਲ ਗਾਰੰਟੀ ਦੇਣੀ ਚਾਹੀਦੀ ਹੈ, ਜਦੋਂ ਜਿਹੜੇ ਬੀਜੇਪੀ ਰੂਲਿੰਗ ਸਟੇਟਸ ਹੈਗੇ ਨੇ, ਚਾਹੇ ਤੁਹਾਡੇ ਪੜੋਸੀ ਸੂਬਿਆਂ ਦੀ ਜੇਕਰ ਗੱਲ ਕੀਤੀ ਜਾਵੇ, ਚਾਹੇ ਹਰਿਆਣਾ ਹੋਵੇ, ਲਗਾਤਾਰ ਸਿਆਸਤਦਾਨ ਇਹ ਕਹਿ ਰਹੇ ਸੀਗੇ ਕਿ ਪੰਜਾਬ ਕਿਉਂ ਨਹੀਂ MSP ਦੀ ਗਾਰੰਟੀ ਦਿੰਦਾ, ਹਰਿਆਣਾ ਦੇ ਵਿੱਚ MSP ਜਿਹੜੀ ਹੈ ਉਹ ਲਾਗੂ ਕਰ ਦਿੱਤੀ ਗਈ ਹੈ। ਤੇ ਹੁਣ ਜਿਹੜਾ ਹੈਗਾ ਨਾ ਕਿਤੇ ਨਾ ਕਿਤੇ ਭਗਵੰਤ ਮਾਨ ਸਰਕਾਰ ਲਈ ਇੱਕ ਵੱਡੀ ਚੈਲੰਜ, ਵੱਡੀ ਚੁਣੌਤੀ ਜਿਹੜੀ ਹੈਗੀ ਹੈ ਉਹ ਬਣਦੀ ਹੋਏ ਕਿਸਾਨ ਅੰਦੋਲਨ ਜਿਹੜਾ ਹੈਗਾ, ਜਿਹੜਾ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਜਿਸ ਤਰੀਕੇ ਨਾਲ ਕਾਲ ਕੀਤਾ ਗਿਆ ਸੀਗਾ ਕਿ ਚੰਡੀਗੜ੍ਹ ਜਾ ਕੇ 34 ਸੈਕਟਰ ਦੇ ਵਿੱਚ ਧਰਨਾ ਲਾਵਾਂਗੇ, ਜਿਹਦੇ ਬਾਅਦ ਪੰਜਾਬ ਦੇ ਵਿੱਚ ਵੀ ਕਿਸਾਨਾਂ ਨੂੰ ਰੋਕਿਆ ਗਿਆ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਗਈ ਚੰਡੀਗੜ੍ਹ ਦੇ ਬਾਰਡਰਸ ਨੂੰ ਸੀਲ ਕੀਤਾ ਗਿਆ, ਜਿਸ ਤੋਂ ਬਾਅਦ ਤਮਾਮ ਜਥੇਬੰਦੀਆਂ ਵੱਲੋਂ ਜਿਹੜਾ ਇਹ ਡਿਸੀਜਨ ਲਿਆ ਗਿਆ ਕਿ ਹੁਣ ਜਿਹੜਾ ਹੈਗਾ ਉਹ ਤਮਾਮ ਜਿਹੜੇ ਸਿਆਸਤਦਾਨ ਹੈਗੇ ਨੇ ਪੰਜਾਬ ਆਮ ਆਦਮੀ ਪਾਰਟੀ ਨੂੰ ਜਿਹੜੇ ਰਿਪਰੈਜ਼ੈਂਟ ਕਰਦੇ ਨੇ, ਸਰਕਾਰ ਨੂੰ ਜਿਹੜੇ ਰਿਪਰੈਜ਼ੈਂਟ ਕਰਦੇ ਨੇ, ਚਾਹੇ ਮੰਤਰੀ ਹੋਣ, ਵਿਧਾਇਕ ਹੋਣ, ਤਮਾਮ ਦੇ ਘਰਾਂ ਦੇ ਬਾਹਰ ਜਾ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾਊਗਾ। ਤੇ ਅੱਜ ਦੀਆਂ ਜਿਹੜੀਆਂ ਤਸਵੀਰਾਂ ਨੇ ਇਹ ਸਾਫ਼-ਸਾਫ਼ ਦਿਖਾ ਰਹੀਆਂ ਨੇ ਕਿ ਹੁਣ ਨੈਰੇਟਿਵ ਜਿਹੜਾ ਹੈਗਾ, ਹੁਣ ਕਿਤੇ ਨਾ ਕਿਤੇ ਮੋਮੈਂਟਮ ਜਿਹੜਾ ਪੰਜਾਬ ਦੇ ਵੱਲ ਘਿਰਦਾ ਹੋਇਆ ਕਿਸਾਨੀ ਦਾ ਅੰਦੋਲਨ ਦਾ ਜਿਹੜਾ ਉਹ ਦਿਖਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਕਿਸਾਨ ਅੰਦੋਲਨ ਦੀ ਜੇਕਰ ਗੱਲ ਕੀਤੀ ਜਾਵੇ, ਜੇ ਕਿਸਾਨ ਜਥੇਬੰਦੀਆਂ ਦੀ ਜੇਕਰ ਗੱਲ ਕੀਤੀ ਜਾਵੇ, ਕਈ ਧਿਰ ਹੈਗੇ ਨੇ, ਕਈ ਧੜੇ ਹੈਗੇ ਨੇ, ਕਈ ਐਸੀ ਯੂਨੀਅਨਸ ਹੈਗੀਆਂ ਨੇ ਜਿਹੜੀਆਂ ਅੱਡ ਅੱਡ ਹੋ ਕੇ ਜਿਹੜਾ ਹੈਗਾ ਉਹ ਕੇਂਦਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੀਆਂ ਸੀਗੀਆਂ, ਚਾਹੇ ਉਹ ਸ਼ੰਭੂ ਬਾਰਡਰ ਦੀ ਗੱਲ ਕੀਤੀ ਜਾਵੇ, ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ, ਦੋਨੋਂ ਜਗ੍ਹਾ ਤੇ ਜੇਕਰ ਗੱਲ ਕੀਤੀ ਜਾਵੇ। ਲੇਕਿਨ ਹੁਣ ਜਿਸ ਤਰੀਕੇ ਨਾਲ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਜਿਸ ਤਰ੍ਹਾਂ ਕਹਿੰਦਾ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ, ਆਉਣ ਵਾਲੇ ਦਿਨਾਂ 'ਚ ਕਿਤੇ ਨਾ ਕਿਤੇ ਇਹ ਯੂਨੀਅਨਸ ਇਕੱਠੀਆਂ ਹੋ ਕੇ ਮਾਨ ਸਰਕਾਰ ਦੀ ਹੋਰ ਦਿੱਕਤ ਜਿਹੜੀ ਹੈ, ਹੋਰ ਮੁਸ਼ਕਲਾਂ ਜਿਹੜੀਆਂ ਨੇ ਉਹ ਵਧਾ ਸਕਦੀਆਂ ਨੇ। ਤੇ ਕਿਤੇ ਨਾ ਕਿਤੇ ਸਵਾਲ ਇਹ ਵੀ ਖੜੇ ਹੁੰਦੇ ਨੇ ਜਦੋਂ ਤੁਹਾਡੇ ਜਿਹੜੇ ਪੜੋਸੀ ਸੂਬੇ ਹੈਗੇ ਨੇ ਉਹਨਾਂ ਦੇ ਸਿਆਸਤਦਾਨਾਂ ਵੱਲੋਂ ਜਿਹੜਾ ਹੈ ਸਿੱਧੇ ਸਿੱਧੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ MSP ਦੀ ਗਾਰੰਟੀ ਜੇਕਰ ਅਸੀਂ ਦੇ ਸਕਦੇ ਹਾਂ ਤਾਂ ਕਿਉਂ ਨਹੀਂ ਕਾਂਗਰਸ ਜਾਂ ਫਿਰ ਆਮ ਆਦਮੀ ਪਾਰਟੀ ਰੂਲਿੰਗ ਸਟੇਟਸ ਇਹਨਾਂ ਨੂੰ ਲਾਗੂ ਕੀਤਾ ਜਾਂਦਾ।
ਬਿਲਕੁਲ
ਤੇ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਐਗਰੀਗੇਰੀਅਨ ਇਕਨੋਮੀ ਹੈਗੀ ਹੈ, ਕਿਸਾਨਾਂ ਦੀ ਜੇਕਰ ਗੱਲ ਕੀਤੀ ਜਾਵੇ, ਇੱਕ ਵੱਡਾ ਅੰਦੋਲਨ ਪੰਜਾਬ ਤੋਂ ਖੜਾ ਹੋਇਆ ਸੀਗਾ, ਪਹਿਲੀ ਵਾਰ ਵੀ, ਦੂਜੀ ਵਾਰ ਵੀ, ਤੇ ਹੁਣ ਕਿਸਾਨ ਜਿਹੜੇ ਪੰਜਾਬ ਦੇ ਬਾਰਡਰਾਂ 'ਚ ਬੈਠੇ ਹੈਗੇ ਨੇ, ਜਿਹੜੇ ਹਰਿਆਣੇ ਨੂੰ ਵੱਲ ਜਾਣ ਨੂੰ ਜਾਂ ਦਿੱਲੀ ਵੱਲ ਜਾਣ ਨੂੰ ਲਗਾਤਾਰ ਜਿਹੜਾ ਹੈਗਾ ਉਹ ਕੂਚ ਕਰਦੇ ਹੋਏ ਨਜ਼ਰ ਆਉਂਦੇ ਨੇ, ਉਹਨਾਂ ਨੂੰ ਰੋਕਿਆ ਜਾਂਦਾ ਹੈ। ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ 'ਚ ਕਿਤੇ ਇਹ ਵੱਡਾ ਅੰਦੋਲਨ ਜਿਹੜਾ ਹੈ ਪੰਜਾਬ ਲਈ ਖੜਾ ਨਾ ਹੋ ਜਾਏ, ਇਹ ਵੱਡੀ ਦਿੱਕਤ ਹੈਗੀ ਹੈ। ਤੇ ਵੇਖਣਾ ਹੀ ਹੋਊਗਾ ਕਿ ਗਵਰਨਮੈਂਟ
ਬਿਲਕੁਲ ਵਿਪਨ ਜੀ, ਕਿਉਂਕਿ ਜਦੋਂ ਆਪਾਂ ਗੱਲ ਕਰ ਰਹੇ ਹਾਂ ਕਿਸਾਨੀ ਸੰਘਰਸ਼ ਦੀ ਗੱਲ ਕਰ ਰਹੇ ਹਾਂ, ਕਿਸਾਨ ਪੰਜਾਬ ਦੇ ਕਿੱਥੇ ਜਾ ਰਹੇ ਨੇ, ਕਿੱਧਰ ਦੇ ਵੱਲ ਰੁਖ ਕਰ ਰਹੇ ਨੇ? ਕਿਉਂਕਿ ਇੱਕ ਪਹਿਲਾ ਜਿਹੜੀ ਲੜਾਈ ਸੀ, ਸੰਘਰਸ਼ ਸੀ, ਉਹ ਕੇਂਦਰ ਸਰਕਾਰ ਦੇ ਨਾਲ ਸੀ, ਰਾਜ ਸਰਕਾਰ ਦੇ ਨਾਲ ਨਹੀਂ ਸੀ। ਲਗਾਤਾਰ ਰਾਜ ਸਰਕਾਰ ਸਪੋਰਟ ਕਰ ਰਹੀ ਸੀ, ਲੇਕਿਨ ਸ਼ਬਦੀ ਰਾਹੀਂ ਸਪੋਰਟ ਕਰ ਰਹੀ ਸੀ। ਹੁਣ ਜਦੋਂ ਗੱਲ ਐਕਸ਼ਨ ਤੇ ਆ ਰਹੀ ਹੈ ਤਾਂ ਰਾਜ ਸਰਕਾਰ ਵੀ ਪੂਰੀ ਤਰੀਕੇ ਦੇ ਨਾਲ ਆਪਣੇ ਆਪ ਨੂੰ ਇੱਕ ਪਾਸੇ ਕਰ ਲਿਆ ਹੈ।
ਦੇਖੋ, ਕਿਤੇ ਨਾ ਕਿਤੇ ਜਿਹੜੇ ਮੁੱਦੇ ਸੀਗੇ ਉਹ ਪਹਿਲੇ ਕੇਂਦਰ ਨਾਲ ਜੁੜੇ ਸੀਗੇ, ਯਾਨੀ ਕਿ ਜਿਹੜੀ ਕੇਂਦਰ ਦੀ ਸਰਕਾਰ ਉਹਦੇ ਨਾਲ ਜੁੜੇ ਸੀਗੇ, ਲੇਕਿਨ ਕਈ ਐਸੀ ਡਿਮਾਂਡਸ ਹੁੰਦੀਆਂ ਨੇ ਜਿਹੜੀਆਂ ਕਿ ਸਟੇਟ ਜੁਰਿਡਿਕਸ਼ਨ ਦੇ ਵਿੱਚ ਆਉਂਦੀਆਂ ਨੇ, ਕਿਸਾਨਾਂ ਦੇ ਨਾਲ ਜੁੜੀਆਂ ਜਿਹੜੀਆਂ ਕਈ ਐਸੀ ਡਿਮਾਂਡਸ ਹੈਗੀਆਂ ਨੇ ਜੋ ਸਟੇਟ ਵੀ ਪੂਰਾ ਕਰ ਸਕਦਾ ਹੈ।
ਹੂੰ
ਤੇ ਇਸੇ ਨੂੰ ਲੈ ਕੇ ਹੁਣ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਉਹ ਰਾਜ ਸਰਕਾਰ ਦੇ ਵੱਲੋਂ ਜਾਂ ਸੂਬੇ ਦੀ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ, ਕਿਉਂਕਿ ਕਈ ਐਸੇ ਡਿਮਾਂਡਸ ਹੈਗੀਆਂ ਨੇ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਉਗਰਾਹਾਂ ਗਰੁੱਪ ਜਿਹੜਾ ਜੋਗਿੰਦਰ ਸਿੰਘ ਉਗਰਾਹਾਂ ਦੇ ਅਗਵਾਈ ਦੇ ਵਿੱਚ ਜਿਹੜਾ ਹੈਗਾ ਕਿਤੇ ਨਾ ਕਿਤੇ ਕਿਸਾਨ ਜਿਹੜੇ ਪੰਜਾਬ ਦੇ ਕਿਸਾਨ ਹੈਗੇ ਨੇ, ਇੰਜ ਤਾਂ ਪੰਜਾਬ ਦਾ ਕਿਸਾਨ ਸ਼ੰਭੂ ਬਾਰਡਰ ਤੇ ਬੈਠਾ ਹੈ, ਖਨੌਰੀ ਬਾਰਡਰ ਤੇ ਬੈਠਾ ਹੈ, ਲਗਾਤਾਰ ਜਿਹੜਾ ਹੈਗਾ ਡੱਲੇਵਾਲ ਦੀ ਮਰਨ ਵਰਤ ਚੱਲ ਰਿਹਾ ਹੈਗਾ।
ਹੂੰ
ਇੱਧਰ ਸਵਰਨ ਸਿੰਘ ਪੰਧੇਰ ਦੀ ਜੇਕਰ ਗੱਲ ਕੀਤੀ ਜਾਵੇ, ਉਹ ਸ਼ੰਭੂ ਬਾਰਡਰ ਤੇ ਮੋਰਚਾ ਸੰਭਾਲੇ ਹੋਏ ਨੇ। ਲੇਕਿਨ ਹੁਣ ਜਦੋਂ ਗੱਲ ਰਾਜ ਸਰਕਾਰ ਦੀ ਆਈ ਹੈ, ਆਪਣੇ ਉੱਤੇ ਜਦੋਂ ਆਈ ਹੈ, ਤੇ ਲਾਜ਼ਮੀ ਜਿਹੀ ਗੱਲ ਹੈ ਕਿਤੇ ਨਾ ਕਿਤੇ ਮੀਟਿੰਗ 'ਚ ਹੱਲ ਜ਼ਰੂਰ ਨਿਕਾਲਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਲੇਕਿਨ ਹੱਲ ਨਿਕਲਿਆ ਨਹੀਂ। ਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਆਰਡਰ ਦਿੱਤੇ ਗਏ ਕਿਸਾਨਾਂ ਨੂੰ ਰੋਕਣ ਦੇ, ਪੰਜਾਬ ਦੇ ਵਿੱਚ ਰੋਕਣ ਦੇ, ਉਹਦੇ ਜਿਹੜੀ ਰੈਪਰਕਸ਼ਨਸ ਹੈਗੀਆਂ ਨੇ ਉਹ ਵੇਖਣ ਨੂੰ ਮਿਲ ਰਹੀਆਂ ਹੈਗੀਆਂ ਨੇ। ਤੇ ਇਸੇ ਨੂੰ ਲੈ ਕੇ ਹੁਣ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਦੂਜੀ ਸਟ੍ਰੈਟਜੀ ਅਪਣਾਈ ਗਈ ਹੈ ਕਿ ਹੁਣ ਜਿੰਨੇ ਵੀ ਸਿਆਸਤਦਾਨ ਸਰਕਾਰ ਨੂੰ ਰਿਪਰੈਜ਼ੈਂਟ ਕਰਦੇ ਨੇ ਜਾਂ ਫਿਰ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ ਜਿਨ੍ਹਾਂ ਦੀ ਪੰਜਾਬ ਦੇ ਵਿੱਚ ਸਰਕਾਰ ਹੈ, ਉਹਨਾਂ ਦੇ ਘਰਾਂ ਦਾ ਘਿਰਾਵ ਕੀਤਾ ਜਾਏਗਾ, ਉਹਨਾਂ ਦਾ ਘਿਰਾਵ ਕੀਤਾ ਜਾਵੇਗਾ। ਹੁਣ ਵੇਖਣਾ ਹੀ ਹੋਊਗਾ ਕਿ ਜਦੋਂ ਕੇਂਦਰ ਦੇ ਪਾਲੇ ਵਿੱਚ ਗੇਂਦ ਸੀਗੀ, ਯਾਨੀ ਕੇਂਦਰ ਨੂੰ ਲੈ ਕੇ ਕੇਂਦਰ ਦੇ ਨਾਲ ਦੀਆਂ ਰਿਲੇਟਡ ਮੰਗਾਂ ਸੀਗੀਆਂ, ਉਦੋਂ ਪੰਜਾਬ ਸਰਕਾਰ ਲਗਾਤਾਰ ਕਿਸਾਨਾਂ ਦਾ ਪੱਖ ਲੈਂਦੀ ਨਜ਼ਰ ਆਈ ਹੈ। ਹੁਣ ਕਿਸਾਨ ਜਿਹੜੇ ਹੈਗੇ ਨੇ ਪੰਜਾਬ ਦੇ ਸਟੇਟ ਜੁਰਿਡਿਕਸ਼ਨ ਮੰਗਾਂ ਨੂੰ ਲੈ ਕੇ ਜਿਹੜੀਆਂ ਹੈਗੀਆਂ ਨੇ ਉਹ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ।
ਹੂੰ
ਤੇ ਹੁਣ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਕੀ ਕੁਝ ਸਟੈਂਡ ਲੈਂਦੀ ਹੈ, ਕੀ ਕੁਝ ਇਸ ਅੰਦੋਲਨ ਦਾ ਅਗਲਾ ਰੁਖ ਰਹਿੰਦਾ ਹੈ, ਇਹ ਵੇਖਣ ਵਾਲੀ ਗੱਲ ਰਹੂ।
ਬਿਲਕੁਲ ਵਿਪਿਨ, ਕਿਉਂਕਿ ਇਹ ਵੀ ਦੇਖਣਾ ਹੋਵੇਗਾ, ਕਿਉਂਕਿ ਲਗਾਤਾਰ ਜਿਹੜੀ ਹੈ ਵਿਪਕਸ਼ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਰਾਜ ਪੱਧਰ ਤੇ ਕੀ ਕੀਤਾ ਜਾ ਰਿਹਾ ਸਰਕਾਰ ਦੇ ਵੱਲੋਂ, ਕਿਉਂਕਿ MSP ਜਿੱਦਾਂ ਕਿ ਤੁਸੀਂ ਕਿਹਾ ਕਿ ਹਰਿਆਣਾ ਸਰਕਾਰ ਦੇ ਵੱਲੋਂ ਵੀ ਆਪਣੇ ਕਿਸਾਨਾਂ ਨੂੰ MSP ਦਿੱਤੀ ਜਾਂਦੀ ਹੈ, ਫਿਰ ਪੰਜਾਬ ਦੇ ਵਿੱਚ ਕਿਉਂ ਨਹੀਂ ਦਿੱਤੀ ਜਾ ਸਕਦੀ ਹੈ?
ਉਹਦੇ ਚ ਇਹੀ ਸਵਾਲ ਹੈਗੇ ਨੇ, ਨਾ ਕੇਵਲ MSP ਦਾ ਸਵਾਲ ਹੈਗਾ, ਲੇਕਿਨ ਇਹ ਜਿਹੜਾ ਜੋ ਪ੍ਰਦਰਸ਼ਨ ਸ਼ੁਰੂ ਹੋਇਆ ਹੈ, ਇਹ ਕਈ ਐਸੀਆਂ ਮੰਗਾਂ ਨੇ, ਤਕਰੀਬਨ 18-19 ਐਸੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਕਿਸਾਨ ਜਿਹੜੇ ਨੇ ਉਹ ਲਗਾਤਾਰ ਰਾਜ ਸਰਕਾਰ ਦੇ ਵੱਲ ਵੇਖ ਰਹੇ ਸੀਗੇ। ਕਈ ਐਸੇ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਸੂਬੇ ਦੀ ਜਿਹੜੇ ਰਿਲੇਟਡ ਮੁੱਦੇ ਰਹਿੰਦੇ ਨੇ ਜਾਂ ਜੋ ਪਾਵਰ ਹੈਗੀ ਆ ਰਾਜ ਸਰਕਾਰ ਦੇ ਕੋਲ ਕਿਸਾਨਾਂ ਨੂੰ ਦੇਣ, ਜਿਹਦੇ ਨਾਲ ਲੈ ਕੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾ ਸਕਦੀਆਂ ਨੇ, ਉਹ ਪਾਵਰ ਜਿਹੜੀ ਹੈਗੀ ਉਹ ਪੰਜਾਬ ਦੇ ਕੋਲ ਹੈਗੀ ਹੈ। ਤੇ ਹੁਣ ਪੰਜਾਬ ਸਰਕਾਰ ਜਿਹੜੀ ਹੈ ਇਹਨਾਂ ਨੂੰ ਲੈ ਕੇ ਇੱਕ ਟੇਬਲ ਤੇ ਬਿਠਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਲੇਕਿਨ ਉਹ ਗੱਲਬਾਤ ਜਿਹੜੀ ਹੈ ਕਿਤੇ ਨਾ ਕਿਤੇ ਸਿਰੇ ਨਹੀਂ ਚੜੀ, ਜਿਹਨੂੰ ਲੈ ਕੇ ਹੁਣ ਕਿਸਾਨ ਜਿਹੜੇ ਨੇ ਉਹ ਕਿਤੇ ਨਾ ਕਿਤੇ ਉਗਰ ਹੋਏ ਨੇ। ਉਹਨਾਂ ਦੇ ਵੱਲੋਂ ਪ੍ਰਦਰਸ਼ਨ ਜਿਹੜੇ ਪੰਜਾਬ ਦੀ ਅੱਡ-ਅੱਡ ਥਾਵਾਂ ਦੇ ਵਿੱਚ, ਅੱਡ-ਅੱਡ ਡਿਸਟ੍ਰਿਕਟ ਦੇ ਵਿੱਚ ਕੀਤੇ ਜਾ ਰਹੇ ਨੇ ਤੇ ਆਉਣ ਵਾਲੇ ਦਿਨਾਂ 'ਚ ਵੀ ਇੰਟੈਂਸਿਟੀ ਜਿਹੜੀ ਹੈ ਪ੍ਰਦਰਸ਼ਨਾਂ ਦੀ ਉਹ ਵੱਧਦੀ ਹੋਈ ਨਜ਼ਰ ਆਊਗੀ, ਕਿਉਂਕਿ ਹਜੇ ਤੱਕ ਜੇਕਰ ਗੱਲ ਕੀਤੀ ਜਾਵੇ ਤੇ ਸਰਕਾਰ ਦੇ ਵਜੋਂ ਜਿਹੜਾ ਹੈਗਾ ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਜਾਂ ਇਹਨਾਂ ਕਿਸਾਨਾਂ ਦੇ ਨਾਲ ਅੱਗੇ ਕੋਈ ਗੱਲਬਾਤ ਇਨੀਸ਼ੀਏਟ ਕਰਨ ਨੂੰ ਲੈ ਕੇ ਅਜੇ ਤੱਕ ਕੋਈ ਰਿਸਪਾਂਸ ਜਿਹੜਾ ਹੈ ਉਹ ਵੇਖਣ ਨੂੰ ਨਹੀਂ ਮਿਲਿਆ।
ਬਿਲਕੁਲ, ਕਿਉਂਕਿ ਬੀਤੇ ਦਿਨੀ ਜਦੋਂ ਕਿਸਾਨਾਂ ਦੇ ਨਾਲ ਮੀਟਿੰਗ ਹੋਈ ਸੀ ਤਾਂ ਉਸ ਦੌਰਾਨ ਅੱਧ ਵਿਚਾਲੇ ਹੀ ਸੀਐਮ ਜਿਹੜੇ ਨੇ ਉੱਠ ਕੇ ਚਲੇ ਗਏ ਸੀ। ਉਸ ਤੋਂ ਬਾਅਦ ਸੀਐਮ ਦੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਪ੍ਰਦਰਸ਼ਨ ਖਤਮ ਕਰਨ ਦੀ ਗੱਲ ਕੀਤੀ ਸੀ, ਲੇਕਿਨ ਉਹ ਮੰਨੇ ਨਹੀਂ, ਤਾਂ ਪ੍ਰਦਰਸ਼ਨ ਤੇ ਮੀਟਿੰਗ ਇੱਕੋ ਸਾਥ ਨਹੀਂ ਹੋ ਸਕਦੇ ਨੇ। ਲੇਕਿਨ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਇਹ ਹਵਾਲਾ ਦਿੱਤਾ ਗਿਆ ਕਿ ਉਹਨਾਂ ਦੇ ਵੱਲੋਂ ਸਾਡੀਆਂ ਇੱਕ ਵੀ ਮੰਗਾਂ ਮੰਨਣ ਦੇ ਲਈ ਉਹ ਤਿਆਰ ਨਹੀਂ ਸਨ।
ਕਿਤੇ ਨਾ ਕਿਤੇ ਜਦੋਂ ਪਹਿਲਾ ਕਿਸਾਨੀ ਅੰਦੋਲਨ ਹੋਇਆ ਸੀਗਾ ਉਦੋਂ ਵੀ ਇਹੀ ਸਭ ਤੋਂ ਵੱਡੀ ਇੱਕ ਕਮੀ ਸੀਗੀ ਕਿ ਡਾਇਲੌਗ ਇਨੀਸ਼ੀਏਟ ਨਹੀਂ ਹੋ ਪਾਇਆ। ਲਗਾਤਾਰ ਕਿਸਾਨ ਜਿਹੜੇ ਨੇ ਉਹ ਡਾਇਲੌਗ ਇਨੀਸ਼ੀਏਟ ਕਰਨ ਨੂੰ ਜਿਹੜਾ ਕੇਂਦਰ ਤੇ ਆਰੋਪ ਲਾ ਰਹੇ ਸੀਗੇ ਕਿ ਡਾਇਲੌਗ ਇਨੀਸ਼ੀਏਟ ਨਹੀਂ ਕੀਤਾ ਜਾ ਰਿਹਾ, ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਤੇ ਇੱਥੇ ਵੀ ਇਹੀ ਗੱਲ ਹੈ, ਕਿਤੇ ਨਾ ਕਿਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਤੇ ਕਿਸਾਨਾਂ ਦੀ ਜਿਹੜੀ ਮੀਟਿੰਗ ਹੋਈ ਉਹਦੇ ਵਿੱਚ ਕਈ ਐਸੇ ਡਿਸਕਸ਼ਨ ਦੇ ਮੁੱਦੇ ਸੀਗੇ। ਇਹ ਵੀ ਗੱਲ ਸਾਹਮਣੇ ਆਈ ਕਿ ਸੀਐਮ ਦੇ ਵੱਲੋਂ ਤਮਾਮ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਗਏ ਕਿ ਜਿਹੜੀਆਂ ਮੰਗਾਂ ਹੈਗੀਆਂ ਨੇ ਇਹਨਾਂ ਤੇ ਫਿਜ਼ੀਬਿਲਿਟੀ ਕੀ ਬਣਦੀ ਹੈ, ਕੀ ਕੁਝ ਆਪਾਂ ਜਿਹੜਾ ਹੈ ਬਤੌਰ ਸਟੇਟ ਪੂਰਾ ਕਰ ਸਕਦੇ ਨੇ। ਲੇਕਿਨ ਪਹਿਲੀ ਮੰਗ ਜਿਹੜੀ ਭਗਵੰਤ ਮਾਨ ਦੇ ਵੱਲੋਂ ਰੱਖੀ ਗਈ ਸੀਗੀ ਉਹ ਇਹੀ ਸੀ ਕਿ ਪ੍ਰਦਰਸ਼ਨ ਖਤਮ ਕੀਤਾ ਜਾਵੇ, ਜਿਹਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਜਿਹੜੀ ਹੈ ਸਹਿਮਤੀ ਨਹੀਂ ਦਿੱਤੀ ਗਈ ਔਰ ਹੁਣ ਇਹ ਪ੍ਰਦਰਸ਼ਨ ਜਿਹੜਾ ਹੈ ਪੂਰੇ ਪੰਜਾਬ 'ਚ ਵੇਖਣ ਨੂੰ ਮਿਲਿਆ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵਿਪਿਨ ਜੀ ਤੁਹਾਡਾ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਤੇ ਹੁਣ ਸਵਾਲ ਤਮਾਮ ਨੇ ਕਿ ਆਖਿਰ ਕਿਸ ਤਰੀਕੇ ਦਾ ਇਨੀਸ਼ੀਏਟ ਜਿਹੜਾ ਹੈ ਪੰਜਾਬ ਦੇ ਵਿੱਚ ਲਿਆ ਜਾਏਗਾ ਸਰਕਾਰ ਦੇ ਵੱਲੋਂ, ਕਿਉਂਕਿ ਮਾਮਲਾ ਹੁਣ ਗਰਮਾਂਦਾ ਹੋਇਆ ਜਾ ਰਿਹਾ, ਸਿਆਸਤ ਗਰਮਾਂਦੀ ਹੋਈ ਜਾ ਰਹੀ ਹੈ, ਕਿਸਾਨਾਂ ਤੇ ਪੰਜਾਬ ਸਰਕਾਰ ਦੇ ਵਿਚਾਲੇ ਜਿਹੜੀ ਟਕਰਾਰ ਹੈ ਉਹ ਵੀ ਵੱਧਦੀ ਜਾ ਰਹੀ ਹੈ।
ਤੇ ਮੁੱਖ ਮੰਤਰੀ ਮਾਨ ਅਤੇ ਕਿਸਾਨਾਂ ਦੇ ਵਿਚਕਾਰ ਜਿਹੜਾ ਹੈ ਟਕਰਾਅ ਲਗਾਤਾਰ ਹੀ ਵੱਧਦਾ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਅੱਧ ਵਿਚਾਲੇ ਜਦੋਂ ਮੀਟਿੰਗ ਛੱਡ ਕੇ ਗਏ ਸੀ ਬੀਤੇ ਦਿਨੀ, ਉਸ ਤੋਂ ਬਾਅਦ ਕਿਸਾਨਾਂ ਦੇ ਵਿਚਾਲੇ ਜਿਹੜਾ ਹੈ ਰੋਸ਼ ਹੋਰ ਵੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ, ਜ਼ਿਆਦਾ ਰੋਸ਼ ਵੱਧ ਗਿਆ ਹੈ ਤੇ ਉਹਨਾਂ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਕਿਸਾਨਾਂ ਦੇ ਨਾਲ ਲਗਾਤਾਰ ਹੀ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਟਕਰਾਅ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਤੇ ਹੁਣ ਸਵਾਲ ਇਹ ਕਿ ਕਿਸਾਨੀ ਕਿਸ ਪਾਸੇ ਜਾ ਰਹੀ ਹੈ? ਪੰਜਾਬ ਦੀ ਜਿਹੜੀ ਕਿਸਾਨੀ ਹੈ, ਪੰਜਾਬ ਦੇ ਜਿਹੜੇ ਕਿਸਾਨ ਨੇ, ਉਹਨਾਂ ਦੇ ਕਿੰਨਾ ਜ਼ਿਆਦਾ ਹੋਰ ਸੰਘਰਸ਼ ਕਰਨਾ ਪਏਗਾ, ਇਹ ਵੀ ਸਵਾਲ ਉੱਠ ਰਿਹਾ ਹੈ, ਕਿਉਂਕਿ ਪਹਿਲਾਂ ਸਿਰਫ ਕੇਂਦਰ ਸਰਕਾਰ ਦੇ ਨਾਲ ਇਹ ਸੰਘਰਸ਼ ਜੁੜੀ ਹੋਈ ਲੱਗ ਰਹੀ ਸੀ, ਲੇਕਿਨ ਹੁਣ ਰਾਜ ਸਰਕਾਰ ਤੇ ਵੀ ਸਵਾਲ ਖੜੇ ਹੋ ਰਹੇ ਨੇ। ਹੁਣ ਸਰਕਾਰ ਦੇ ਵੱਲੋਂ ਕੀ ਇਨੀਸ਼ੀਏਟ ਲਿਆ ਜਾਂਦਾ ਹੈ, ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਸੰਤੁਸ਼ਟ ਕਰਾਇਆ ਜਾਏਗਾ, ਜਾਂ ਫਿਰ ਕਹਿ ਸਕਦੇ ਆ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਕਿਸ ਤਰੀਕੇ ਦੇ ਨਾਲ ਜੋ ਹੈ ਉਸ ਨੂੰ ਪੂਰਾ ਕੀਤਾ ਜਾਏਗਾ, ਇਹ ਸਰਕਾਰ ਤੇ ਨਿਰਭਰ ਕਰਦਾ ਹੈ। ਤੇ ਸਰਕਾਰ ਇਸ ਤੇ ਕੀ ਜਿਹੜਾ ਹੈ ਇੱਕ ਟੇਕ ਲਏਗੀ ਆਪਣਾ, ਇਹ ਵੀ ਦੇਖਣਾ ਹੋਵੇਗਾ।